ਵੇਲੇ ਦੇਖੋ, ਪਰਮੇਸ਼ਵਰ ਦਾ ਵਚਨ ਸਾਨੂੰ ਹਰ ਵੇਲੇ ਜਿਹੜਾ ਨਾ ਉਹ ਚਿਪਕੂ ਰਹਿਣਾ ਨਹੀਂ ਸਿਖਾਉਂਦਾ ਕਿ ਤੁਸੀਂ ਜਿਹੜਾ ਆ ਹਰ ਕਿਸੇ ਦੇ ਨਾਲ ਜੁੜੇ ਰਹੋ, ਬਣੇ ਰਹੋ, ਪਰ ਉਹ ਪਰਮੇਸ਼ਵਰ ਦਾ ਵਚਨ ਸਾਨੂੰ ਕਈ ਤਰ੍ਹਾਂ ਦੇ ਲੋਕਾਂ ਤੋਂ ਦੂਰ ਰਹਿਣਾ ਵੀ ਸਿਖਾਉਂਦਾ ਆ। ਤੇ ਅੱਜ ਅਸੀਂ ਇਹੀ ਸਿੱਖਣਾ ਆ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਕਿੰਨਾਂ ਲੋਕਾਂ ਤੋਂ ਦੂਰ ਰਹਿਣ ਦੇ ਲਈ ਜਿਹੜਾ ਆ ਪ੍ਰੇਰਿਤ ਕਰਦਾ ਆ। ਤਾਂ ਅੱਜ ਆਓ ਅਸੀਂ ਦੇਖੀਏ, ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕੁਰਿੰਥੀਆਂ ਦੀ ਕਿਤਾਬ, ਪਹਿਲਾ ਕੁਰਿੰਥੀਆਂ। ਆਓ ਅਸੀਂ ਉਹਦੇ ਵਿੱਚ ਚੱਲਾਂਗੇ, ਫਸਟ ਕੋਰਿੰਥੀਅਨਸ ਉਹਦਾ ਪੰਦਰਾਂ ਚੈਪਟਰ, ਪਹਿਲਾ ਕੁਰਿੰਥੀਆਂ ਉਹਦਾ ਪੰਦਰਾਂ ਨੰਬਰ ਅਧਿਆਏ ਤੇ ਉਹਦੀ ਤੇਤੀ ਨੰਬਰ ਆਇਤੀ ਦੇ ਵਿੱਚ, ਆਇਤ ਦੇ ਵਿੱਚ, ਪੰਦਰਾਂ ਅਧਿਆਏ ਉਹਦੀ ਤੇਤੀ ਨੰਬਰ ਆਇਤ, fifteenth chapter, First Corinthians fifteenth chapter ਉਹਦੇ ਤੇਤੀ ਵਰਸ, ਤੇਤੀ ਨੰਬਰ ਆਇਤ। ਤਾਂ ਇੱਥੇ ਲਿਖਿਆ ਹੋਇਆ, ਧੋਖਾ ਨਾ ਖਾਓ, ਬੁਰੀਆਂ ਸੰਗਤਾਂ ਚੰਗਿਆਂ ਚੱਲਣਾ ਨੂੰ ਵਿਗਾੜ ਦਿੰਦੀਆਂ ਹਨ। ਮਤਲਬ ਕਿ ਵਚਨ ਸਾਨੂੰ ਇਦਾਂ ਦੱਸਦਾ ਕਿ ਜਿਹੜੀ ਬੁਰੀ ਸੰਗਤ ਆ, ਜਿਹੜੇ ਬੈਡ ਇਨਫਲੂਐਂਸ ਵਾਲੇ ਲੋਕੀ ਆ, ਜਿਨ੍ਹਾਂ ਜਿਨ੍ਹਾਂ ਦਾ ਪ੍ਰਭਾਵ ਵੀ ਮਾੜਾ ਆ, ਉਹਨਾਂ ਲੋਕਾਂ ਤੋਂ ਅਸੀਂ ਦੂਰ ਰਹਿਣਾ ਆ। ਹਾਲੇਲੂਇਆ। ਧੋਖਾ ਨਾ ਖਾ ਜਿਓ ਕਿਤੇ ਕਿ ਉਹ ਉਹ ਲੋਕਾਂ ਦੀ ਸੰਗਤ ਦੇ ਵਿੱਚ ਕਿ ਚਲੋ ਜੀ, ਅਸੀਂ ਤਾਂ ਬੜੇ ਚੰਗੇ ਆ, ਅਸੀਂ ਤਾਂ ਪ੍ਰਾਰਥਨਾ ਕਰਦੇ ਆ, ਅਸੀਂ ਇਹਨਾਂ ਲੋਕਾਂ ਦੇ ਨਾਲ ਬਣੇ ਰਵਾਂਗੇ ਤਾਂ ਸਾਡੇ ਉੱਤੇ ਕੀ ਅਸਰ ਹੋਣਾ ਆ। ਪਰ ਵਚਨ ਕੀ ਦੱਸ ਰਿਹਾ? ਕਹਿੰਦਾ ਬੁਰੀਆਂ ਸੰਗਤਾਂ ਚੰਗੇ ਚੱਲਣਾ ਨੂੰ ਵਿਗਾੜ ਦਿੰਦੀਆਂ ਹਨ। ਜੇ ਸੰਗਤ ਬੁਰੀ ਹੁੰਦੀ ਆ ਤਾਂ ਉਹ ਕੀ ਆ, ਚੰਗੀਆਂ ਆਦਤਾਂ ਵਾਲੇ ਜਿਹੜੇ ਲੋਕੀ ਆ ਉਹਨਾਂ ਨੂੰ ਵੀ ਵਿਗਾੜ ਦਿੰਦੀ ਆ। ਸੋ ਬਹੁਤ ਜ਼ਰੂਰੀ ਆ ਕਿ ਸਾਡੀ ਜਿਹੜੀ ਸੰਗਤ ਆ ਉਹ ਚੰਗੀ ਸੰਗਤ ਹੋਵੇ। ਵਚਨ ਜਿੱਥੇ ਕਹਿੰਦਾ ਧੋਖਾ ਨਾ ਖਾਓ, ਉਹਦਾ ਐਕਚੁਅਲ ਦੇ ਮਤਲਬ ਐਕਚੁਅਲ ਦੇ ਵਿੱਚ ਮਤਲਬ ਇਹ ਆ ਕਿ ਤੁਸੀਂ ਕਿਤੇ ਭੋਲੇ ਹੀ ਨਾ ਬਣੇ ਰਹਿ ਜਿਓ, ਤੁਸੀਂ ਕਿਤੇ ਮੂਰਖ ਹੀ ਨਾ ਬਣੇ ਰਹਿ ਜਿਓ। ਸੋ ਵਚਨ ਇੱਕ, ਇੱਕ ਤਰ੍ਹਾਂ ਨਾਲ ਸਾਨੂੰ ਇਹੀ ਕਹਿੰਦਾ ਕਿ ਮੂਰਖ ਨਾ ਬਣੋ। ਕਹਿੰਦਾ ਧੋਖਾ ਨਾ ਖਾਓ, ਤੁਹਾਡੇ ਨਾਲ ਚੀਟਿੰਗ ਨਾ ਹੋ ਜਾਵੇ। ਬੁਰੀਆਂ ਸੰਗਤਾਂ ਜਿਹੜੀਆਂ ਆ ਉਹ ਚੰਗੇ ਚੱਲਣਾ ਵਾਲਿਆਂ ਨੂੰ, ਜਿਨ੍ਹਾਂ ਦਾ ਕਰੈਕਟਰ ਠੀਕ ਆ, ਜਿਨ੍ਹਾਂ ਦੀਆਂ ਆਦਤਾਂ ਚੰਗੀਆਂ ਆ, ਉਹਨਾਂ ਨੂੰ ਵੀ ਤਬਾਹ ਕਰ ਦਿੰਦੀਆਂ ਆ, ਉਹਨਾਂ ਨੂੰ ਨਾਸ਼ ਕਰ ਦਿੰਦੀਆਂ ਆ। ਤੁਸੀਂ ਦੇਖੋ, ਅਗਰ ਤੁਸੀਂ ਬਹੁਤ ਹੀ ਸੱਚੇ ਸੁੱਚੇ ਇਨਸਾਨ ਆ, ਬਹੁਤ ਹੀ ਚੰਗੇ ਇੱਕ ਇਨਸਾਨ ਆ, ਪਰ ਤੁਹਾਡੀ ਸੰਗਤ ਜਿਹੜੀ ਆ ਉਹ ਕਿਸੇ ਕਰੈਕਟਰਲੈਸ ਆਦਮੀ ਦੇ ਨਾਲ ਆ। ਕਰੈਕਟਰਲੈਸ ਆਦਮੀ ਤੋਂ ਮਤਲਬ ਔਰਤ ਵੀ ਹੋ ਸਕਦੀ, ਆਦਮੀ ਵੀ ਹੋ ਸਕਦਾ, ਚਰਿੱਤਰਹੀਣ, ਜਿਹਦਾ ਕਰੈਕਟਰ ਠੀਕ ਨਹੀਂ ਹੈਗਾ, ਜਿਹੜਾ ਵਿਭਚਾਰ ਦੇ ਵਿੱਚ ਆ। ਸੋ ਉਹ ਜਿਹੜਾ ਆ, ਅਗਰ ਤੁਸੀਂ ਉਸ ਇਨਸਾਨ ਦੇ ਨਾਲ ਜ਼ਿਆਦਾ ਉੱਠੋ ਬੈਠੋਗੇ, ਜ਼ਿਆਦਾ ਉਹਦੇ ਨਾਲ ਰਹੋਗੇ, ਭਾਵੇਂ ਤੁਸੀਂ ਕਰੈਕਟਰ ਦੇ ਬਹੁਤ ਚੰਗੇ ਹੋ, ਪਰ ਲੋਕੀ ਤੁਹਾਨੂੰ ਇਦਾਂ ਹੀ ਦੇਖਣਗੇ ਕਿ ਜਿੱਦਾਂ ਤੁਸੀਂ ਵੀ ਉਸੇ ਤਰ੍ਹਾਂ ਦੇ ਕਰੈਕਟਰ ਦੇ ਆ।
ਜਾਂ ਉਹਦਾ ਪ੍ਰਭਾਵ ਤੁਹਾਡੇ ਉੱਤੇ ਥੋੜਾ ਬਹੁਤਾ ਜਿਹੜਾ ਆ ਉਹ ਪੈ ਹੀ ਜਾਣਾ ਆ। ਤਾਂ ਵਚਨ ਸਾਨੂੰ ਦੱਸਦਾ ਆ ਕਿ ਤੁਸੀਂ ਆਪਣੇ ਆਪ ਨੂੰ ਬੈਡ ਇਨਫਲੂਐਂਸ ਵਾਲੇ ਲੋਕਾਂ ਤੋਂ, ਬੁਰੇ ਜਿਹੜੇ ਲੋਕੀ ਆ, ਜਿਨ੍ਹਾਂ ਦਾ ਕਰੈਕਟਰ ਠੀਕ ਨਹੀਂ ਆ, ਜਿਨ੍ਹਾਂ ਦੀਆਂ ਆਦਤਾਂ ਚੰਗੀਆਂ ਨਹੀਂ ਆ, ਜਿਨ੍ਹਾਂ ਦਾ ਸੁਭਾਅ ਚੰਗਾ ਨਹੀਂ ਆ, ਤੁਸੀਂ ਉਹਨਾਂ ਤੋਂ ਪਾਸੇ ਰਹਿਣਾ ਆ। ਸੋ ਬਾਈਬਲ ਸਾਨੂੰ ਬੜੀ ਬਰੀਕੀ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਗਾਈਡ ਕਰਦਾ ਆ, ਤੇ ਸਾਨੂੰ ਇਹ ਚੀਜ਼ਾਂ ਜਿੰਨੀ ਬਰੀਕੀ ਨਾਲ ਉਹਨੇ ਗਾਈਡ ਕੀਤੀਆਂ ਨਾ, ਉਨੀ ਬਰੀਕੀ ਦੇ ਨਾਲ ਸਾਨੂੰ ਅੰਡਰਸਟੈਂਡ ਕਰਨੀਆਂ ਚਾਹੀਦੀਆਂ, ਸਾਨੂੰ ਸਮਝਣੀਆਂ ਚਾਹੀਦੀਆਂ, ਸੋ that ਕਿ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਸਮਝੀਆਂ ਹੋਈਆਂ ਆਪਣੇ ਜੀਵਨ ਵਿੱਚ ਲਾਗੂ ਕਰੀਏ ਤਾਂ ਅਸੀਂ ਪਰਮੇਸ਼ਵਰ ਦੀ ਆਸ਼ੀਸ਼ ਨੂੰ ਦੇਖੀਏ, ਅਸੀਂ ਪਰਮੇਸ਼ਵਰ ਦੀ ਬਰਕਤ ਨੂੰ ਦੇਖੀਏ। ਹਾਲੇਲੂਇਆ। ਓਕੇ ਜੀ, ਸੈਕਿੰਡ ਅਸੀਂ ਚੀਜ਼ ਜਿਹੜੀ ਦੇਖਦੇ ਆ ਉਹ ਚੀਜ਼ ਇਹ ਆ ਕਿ ਅਸੀਂ ਜਿਹੜੇ ਆ ਅਸੀਂ ਬੁਰੀ ਸੰਗਤ ਅਸੀਂ ਕਿਹਨੂੰ ਸਮਝਦੇ ਹਾਂ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਓਕੇ ਜੀ ਚਲੋ ਇਹ ਤਾਂ ਕ੍ਰਿਸਚਨ ਆ ਨਾ ਲੜਕਾ, ਮੈਂ ਵੀ ਕ੍ਰਿਸਚਨ ਆ, ਜਾਂ ਅਸੀਂ ਇੱਕ ਇੱਕ ਸੰਗਤ ਨੂੰ ਮੰਨਣ ਵਾਲੇ, ਇੱਕ ਗੁਰੂ ਨੂੰ ਮੰਨਣ ਵਾਲੇ ਲੋਕੀ ਆ, ਤੇ ਅਸੀਂ ਇੱਕ ਦੂਜੇ ਦੀ ਸੰਗਤ ਜਿਹੜੀ ਆ ਬਹੁਤ ਸਹੀ ਆ, ਤੇ ਗੈਰ ਮਸੀਹੀ ਜਿਹੜੇ ਲੋਕ ਆ ਅਸੀਂ ਉਹਨਾਂ ਨੂੰ ਆਪਣੇ ਫਰੈਂਡ ਨਹੀਂ ਬਣਾਉਣਾ। ਦੇਖੋ ਇਹ ਚੀਜ਼ ਨਾ ਬੜੇ ਧਿਆਨ ਨਾਲ ਸਮਝਿਓ। ਬਹੁਤ ਸਾਰੇ ਪੇਰੈਂਟਸ ਜਿਹੜੇ ਆ ਉਹ ਆਪਣੇ ਬੱਚਿਆਂ ਨੂੰ ਇਦਾਂ ਗਾਈਡ ਕਰਦੇ ਆ ਕਿ ਤੁਸੀਂ ਜਿਹੜੇ ਗੈਰ ਮਸੀਹੀ ਲੋਕੀ ਆ ਤੁਸੀਂ ਉਹਨਾਂ ਦੇ ਨਾਲ ਦੋਸਤੀ ਨਹੀਂ ਕਰਨੀ। ਇਹ ਬਹੁਤ ਹੀ ਬੁਰੀ ਸੋਚ ਆ, ਇਹ ਬਹੁਤ ਹੀ ਬੁਰੀ ਸਿੱਖਿਆ ਆ। ਅਗਰ ਤੁਸੀਂ ਇਹ ਸਿੱਖਿਆ ਆਪਣੇ ਬੱਚੇ ਨੂੰ ਦੇ ਰਹੇ ਹੋ, ਜਾਂ ਕੋਈ ਵੀ ਪੇਰੈਂਟਸ ਆਪਣੇ ਬੱਚੇ ਨੂੰ ਅਗਰ ਧਰਮ ਨੂੰ ਮੁੱਖ ਰੱਖ ਕੇ ਦੋਸਤੀ ਜਾਂ ਸੰਗਤ ਦੇ ਬਾਰੇ ਵਿੱਚ ਦੱਸ ਰਿਹਾ ਆ, ਇਹ ਉਹ ਆਪਣੇ ਬੱਚੇ ਦੀਆਂ ਜੜ੍ਹਾਂ ਦੇ ਉੱਤੇ ਕੁਹਾੜੀ ਰੱਖ ਰਿਹਾ ਆ। ਸੱਚਮੁੱਚ ਇਹ ਉਹਨੇ ਇੱਕ ਚੰਗੇ ਰੁੱਖ ਦੀ ਜੜ੍ਹ ਦੇ ਉੱਤੇ ਕੁਹਾੜੀ ਰੱਖ ਦਿੱਤੀ ਆ। ਇਹ ਗਲਤ ਆ। ਅਗਰ ਤੁਸੀਂ ਇਹ ਕਹਿੰਦੇ ਆ ਕਿ ਤੂੰ ਫਲਾਨੇ ਧਰਮ ਦਾ ਤੇ ਆਪਾਂ ਸਿਰਫ ਆਪਣੇ ਧਰਮ ਵਾਲਿਆਂ ਦੇ ਨਾਲ ਦੋਸਤੀ ਕਰਨੀ ਆ, ਤੂੰ ਕ੍ਰਿਸਚਨ ਆ ਤੇ ਤੂੰ ਸਿਰਫ ਕ੍ਰਿਸਚਨ ਨਾਲ ਦੋਸਤੀ ਕਰਨੀ, ਤੂੰ ਮੁਸਲਿਮ ਆ ਤੇ ਤੂੰ ਸਿਰਫ ਮੁਸਲਿਮ ਦੇ ਨਾਲ ਦੋਸਤੀ ਕਰਨੀ, ਹਿੰਦੂ ਨੇ ਹਿੰਦੂ ਨਾਲ, ਸਿੱਖ ਨੇ ਸਿੱਖ ਦੇ ਨਾਲ, it is absolutely wrong. ਤੁਸੀਂ ਆਪਣੇ ਬੱਚੇ ਨੂੰ ਖੂਹ ਦੇ ਵਿੱਚ ਸਿੱਟ ਰਹੇ ਆ, ਤੁਸੀਂ ਉਹਦੀਆਂ ਸੋਚਾਂ ਨੂੰ ਲਿਮਟਿਡ ਕਰ ਰਹੇ ਆ, ਜਾਂ ਤੁਸੀਂ ਜਿਹਨੂੰ ਵੀ ਇਹ ਸਲਾਹ ਦੇ ਰਹੇ ਹੋ ਨਾ, ਤੁਸੀਂ ਉਹਨੂੰ ਬਰਬਾਦ ਕਰ ਰਹੇ ਹੋ। ਐਕਚੁਅਲ ਦੇ ਵਿੱਚ ਵਚਨ ਸਾਨੂੰ ਇਹ ਨਹੀਂ ਕਹਿ ਰਿਹਾ। ਬਹੁਤ ਸਾਰੇ ਲੋਕੀ ਜਿਹੜੇ ਆ ਹਮੇਸ਼ਾ ਉਹ ਬਦ ਚੱਲਣ ਜਦੋਂ ਸਮਝਦੇ ਤਾਂ ਉਹਨਾਂ ਨੂੰ ਲੱਗਦਾ ਕਿ ਇੱਕ ਇੱਕ ਜਿਹੜਾ ਕ੍ਰਿਸਚਨ ਆ ਉਹ ਆਪਣੇ ਆਪ ਨੂੰ ਸਮਝਦਾ ਕਿ ਮੈਂ ਧਰਮੀ ਆ ਤੇ ਦੂਜੇ ਸਾਰੇ ਧਰਮਾਂ ਦੇ ਲੋਕ ਬਦ ਚੱਲਣ ਆ। ਜਿਹੜੇ ਦੂਜੇ ਧਰਮ ਵਾਲੇ ਉਹ ਸਮਝਦੇ ਕਿ ਸਿਰਫ ਅਸੀਂ ਧਰਮੀ ਆ ਤੇ ਬਾਕੀ ਸਾਰੇ ਬਦ ਚੱਲਣ ਆ। ਇਦਾਂ ਦਾ ਕੁਝ ਵੀ ਨਹੀਂ ਆ, ਸੱਚੀ ਇਦਾਂ ਦਾ ਕੁਝ ਵੀ ਨਹੀਂ ਆ। ਬਦ ਚੱਲਣ ਹੁੰਦਾ ਆ ਕਿ ਜਿਹਦਾ ਕਰੈਕਟਰ ਸਹੀ ਨਹੀਂ ਆ, ਬਦੀ ਵਿੱਚ ਜਿਹੜਾ ਚੱਲਦਾ, ਬੁਰਾਈ ਵਿੱਚ ਜਿਹੜਾ ਚੱਲਦਾ, ਉਹ ਬਦ ਚੱਲਣ ਆ। ਫਿਰ ਉਹ ਜਿਹੜਾ ਇਨਸਾਨ ਆ ਨਾ, ਉਹ ਕਿਸੇ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ, ਉਹ ਕਿਸੇ ਵੀ ਰਿਲੀਜਨ 'ਚ ਹੋ ਸਕਦਾ। ਕਿੰਨੀਆਂ ਖਬਰਾਂ ਆਉਂਦੀਆਂ ਵੱਖ-ਵੱਖ ਰਿਲੀਜਨ ਦੇ ਲੋਕਾਂ ਦੀਆਂ, ਕੋਈ ਰੇਪ ਕਰਦਾ ਫੜਿਆ ਗਿਆ, ਕੋਈ ਕਤਲ ਕਰਦਾ ਫੜਿਆ ਗਿਆ, ਕੋਈ ਚੋਰੀ ਕਰਦਾ ਫੜਿਆ ਗਿਆ, ਕੋਈ ਗੱਲਾ ਭੰਨਦਾ ਫੜਿਆ ਗਿਆ, ਹਾਂ ਕਿਸੇ ਨੇ ਕਿਤੇ ਅੱਗ ਲਾਤੀ, ਕਿਸੇ ਨੇ ਕਿਸੇ ਨੂੰ ਮਾਰ ਦਿੱਤਾ, ਕਿਸੇ ਨੇ ਵੱਢ ਦਿੱਤਾ।
ਇਹ ਇਹ ਚੀਜ਼ਾਂ ਤੁਹਾਨੂੰ ਕੌਣ ਸਿਖਾ ਰਿਹਾ ਆ? ਇਹ ਚੀਜ਼ਾਂ ਸਾਨੂੰ ਧਾਰਮਿਕ ਗ੍ਰੰਥ ਨਹੀਂ ਸਿਖਾ ਰਹੇ। ਉਹਨਾਂ ਦੀਆਂ ਵੇਸ਼ਭੂਸ਼ਾ ਤੇ ਨਾ ਜਾਓ, ਉਹਨਾਂ ਦੇ ਆਊਟਰ ਲੁੱਕ ਦੇ ਉੱਤੇ ਨਾ ਜਾਓ। ਸਾਨੂੰ ਸਰਵ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਵਰ, ਜੋ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਨ ਵਾਲਾ ਪਰਮੇਸ਼ਵਰ ਹੈ, ਜੋ ਸਿੱਖਿਆ ਉਸ ਪਰਮੇਸ਼ਵਰ ਦੇ ਵੱਲੋਂ ਦਿੱਤੀ ਗਈ ਹੈ ਨਾ, ਉਹਦੇ ਉੱਤੇ ਜਾਓ। ਸੱਚੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਇਸ ਚੀਜ਼ ਨੂੰ ਤਾਂ ਪਹਿਲਾਂ ਚੰਗੀ ਤਰ੍ਹਾਂ ਸਮਝਣਾ। ਕਈ ਵਾਰੀ ਅਸੀਂ ਗਲਤ ਚੋਣ ਕਰ ਲੈਂਦੇ ਆ, ਅਸੀਂ ਸਿਰਫ ਧਰਮ ਨੂੰ ਮੁੱਖ ਰੱਖ ਕੇ ਜਾਂ ਹੋਰ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਬਹੁਤ ਸਾਰੀਆਂ ਮਿਸਟੇਕਸ ਕਰਦੇ ਹਾਂ, ਜਿਹੜੀਆਂ ਕਿ ਸਰਾਸਰ ਗਲਤ ਆ, ਔਰ ਅੱਗੇ ਜਾ ਕੇ ਉਹ ਸਾਡੀਆਂ ਨਸਲਾਂ ਨੂੰ ਡਿਸਟਰਬ ਕਰਦੀਆਂ। ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਦੇ ਵਿੱਚ ਵੀ ਉਹਨਾਂ ਚੀਜ਼ਾਂ ਨੇ ਜਿਹੜਾ ਆ ਨਾ ਉਹ ਫਰਕ ਪਾ ਦਿੱਤਾ ਤੇ ਫਿੱਕ ਪਾ ਦਿੱਤਾ ਆ। ਐਕਚੁਅਲ ਦੇ ਵਿੱਚ ਇਹ ਗੱਲ ਜਿਹੜੀ ਆ ਗੈਰ ਮਸੀਹੀ ਜਾਂ ਮਸੀਹੀ ਦੇ ਲਈ ਨਹੀਂ ਆ। ਇਹਦਾ ਮਤਲਬ ਹੈ ਕਿ ਜਿਹੜੀ ਦੋਸਤੀ ਆ ਉਹ ਬਹੁਤ ਹੀ ਸੋਚ ਸਮਝ ਕੇ ਕਰੋ। ਜਿਹੜਾ ਤੁਸੀਂ ਕਿਸੇ ਦੇ ਨਾਲ ਉੱਠਦੇ ਬੈਠਦੇ ਆ ਨਾ, ਉਹ ਬਹੁਤ ਹੀ ਸੋਚ ਸਮਝ ਕੇ ਕਰੋ। ਇੱਥੇ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਨੇ ਬੈਪਟਾਈਜ਼ ਕੀਤੇ ਹੋਏ ਆ ਤੇ ਬਹੁਤ ਸਾਰੇ ਲੋਕੀ ਆ ਜਿਹੜੇ ਸੱਤਵੇਂ ਦਿਨ ਜਿਹੜਾ ਆ ਸਤਸੰਗ ਵਿੱਚ ਆਉਂਦੇ ਆ, ਪਰ ਉਹਨਾਂ ਦੇ ਕਰੈਕਟਰ ਠੀਕ ਨਹੀਂ ਹੈਗੇ, ਉਹਨਾਂ ਦੀਆਂ ਆਦਤਾਂ ਚੰਗੀਆਂ ਨਹੀਂ ਹੈਗੀਆਂ, ਉਹ ਉਹ ਪਰਮੇਸ਼ਰ ਦੇ ਹੁਕਮਾਂ ਨੂੰ ਨਹੀਂ ਮੰਨਦੇ, ਉਹ ਸਿਰਫ ਖਾਨਾ ਪੂਰਤੀ ਤੇ ਰੀਤੀ ਰਿਵਾਜ ਹੀ ਪੂਰੇ ਕਰ ਰਹੇ ਆ। ਬਹੁਤ ਸਾਰੇ ਲੋਕਾਂ ਨੇ ਮੱਥਾ ਟੇਕਣਾ ਵੀ ਰੀਤੀ ਰਿਵਾਜ ਬਣਾਇਆ, ਬਹੁਤ ਸਾਰੇ ਲੋਕਾਂ ਨੇ ਸਤਸੰਗ ਸੁਣਨਾ ਵੀ ਰੀਤੀ ਰਿਵਾਜ ਹੀ ਬਣਾਇਆ ਹੋਇਆ। ਤੇ ਅਸੀਂ ਰੀਤੀ ਰਿਵਾਜਾਂ ਵਾਲੇ ਨਹੀਂ ਬਣਨਾ, ਅਸੀਂ ਧਾਰ ਧਰਮ ਦੀ ਗੁਲਾਮੀ ਦੇ ਬੰਧਨਾਂ ਦੇ ਵਿੱਚ ਨਹੀਂ ਬੱਝਣਾ। ਸੋ ਇਸ ਲਈ ਇਸ ਅਸੀਂ ਜਿਹੜੇ ਅਸੀਂ ਆਜ਼ਾਦ ਪਰਿੰਦੇ ਆ, ਸਾਨੂੰ ਪਰਮੇਸ਼ਵਰ ਨੇ ਆਜ਼ਾਦੀ ਦਿੱਤੀ ਆ ਆਜ਼ਾਦ ਹੋਣ ਦੇ ਲਈ, ਆਜ਼ਾਦ ਸੋਚ ਦਿੱਤੀ ਆ, ਇੱਕ ਚੰਗੀ ਸੋਚ ਦਿੱਤੀ ਆ, ਇੱਕ ਇੱਕ ਸਾਨੂੰ ਬੋਲਡ you know bold ਸੋਚ ਦਿੱਤੀ ਆ ਪਰਮੇਸ਼ਵਰ ਨੇ, ਸਾਨੂੰ ਖੁੱਲੀ ਸੋਚ ਵਾਲੇ ਬਣਾਇਆ ਪਰਮੇਸ਼ਵਰ ਨੇ। ਤਾਂ ਅਸੀਂ ਖੂਹ ਵਿੱਚ ਡਿੱਗਣ ਵਾਲੇ ਤਾਂ ਹਰਗਿਜ਼ ਨਹੀਂ ਆ। ਅਸੀਂ ਧੰਨਵਾਦ ਕਰਦੇ ਪਰਮੇਸ਼ਵਰ ਨੇ ਸਾਨੂੰ ਚੱਟਾਨ ਦੇ ਉੱਤੇ ਖੜੇ ਕੀਤਾ ਆ। ਤਾਂ ਇਸ ਲਈ ਜਿੰਨੇ ਵੀ ਫਰੈਂਡਸ ਬਣਾਉਣੇ ਆ, ਉਹਨਾਂ ਨੂੰ ਸੋਚ ਸਮਝ ਕੇ ਫਰੈਂਡ ਬਣਾਓ, ਚਾਹੇ ਉਹ ਤੁਹਾਡੇ ਆਪਣੇ ਰਿਸ਼ਤੇਦਾਰ ਆ, ਚਾਹੇ ਉਹ ਕਿਸੇ ਵੀ ਤਰੀਕੇ ਦੇ ਨਾਲ ਆ। ਉਹ ਉਹਨਾਂ ਦਾ ਉਹਨਾਂ ਦਾ ਦੇਖੋ ਕਿ ਉਹਨਾਂ ਦੇ ਕੰਮ ਕਿੱਦਾਂ ਦੇ ਆ, ਉਹਨਾਂ ਦਾ ਸੁਭਾਅ ਕਿੱਦਾਂ ਦਾ ਆ। ਅਗਰ ਉਹਨਾਂ ਦੇ ਕੰਮ ਚੰਗੇ ਆ, ਉਹਨਾਂ ਦਾ ਸੁਭਾਅ ਚੰਗਾ ਆ, ਉਹਨਾਂ ਦੇ ਅੰਦਰ ਹਯਾ ਦਇਆ ਹੈਗੀ ਆ, ਉਹਨਾਂ ਦੇ ਅੰਦਰ ਜਿਹੜਾ ਆ ਗੰਦ ਨਹੀਂ ਭਰਿਆ ਹੋਇਆ, ਤਾਂ ਤੁਸੀਂ ਉਹਨਾਂ ਦੇ ਨਾਲ ਫਰੈਂਡਸ਼ਿਪ ਕਰ ਸਕਦੇ ਆ। ਡਸਨਟ ਮੈਟਰ ਕਿ ਉਹ ਕਿਹੜੇ ਰਿਲੀਜਨ ਨੂੰ ਬਿਲੋਂਗ ਕਰਦਾ, ਡਸਨਟ ਮੈਟਰ ਕਿ ਉਹ ਕਿਹੜੀ ਕਾਸਟ ਨੂੰ ਬਿਲੋਂਗ ਕਰਦਾ, ਡਸਨਟ ਮੈਟਰ ਕਿ ਉਹ ਕਿਹੜੀ ਕੰਟਰੀ ਨੂੰ ਬਿਲੋਂਗ ਕਰਦਾ, ਕਿਹੜੀ ਨੇਸ਼ਨ ਨੂੰ ਬਿਲੋਂਗ ਕਰਦਾ ਆ। ਫਰਕ ਨਹੀਂ ਪੈਂਦਾ ਉਹ ਕਿਹੜੀ ਜਾਤ ਦਾ ਆ, ਕਿਹੜੇ ਧਰਮ ਦਾ ਆ, ਕਿਹੜੇ ਮੁਲਕ ਦਾ ਆ, ਕਿਹੜੇ ਰੰਗ ਦਾ ਆ। ਫਰਕ ਪੈਂਦਾ ਕਿ ਉਹਦੇ ਅੰਦਰ ਗੁਣ ਆ ਕਿ ਔਗੁਣ ਆ। ਸੋ ਇਸ ਲਈ ਵਚਨ ਕਹਿੰਦਾ ਕਹਿੰਦਾ ਬੁਰੀਆਂ ਸੰਗਤਾਂ ਚੰਗਿਆਂ ਚੱਲਣਾ ਨੂੰ ਵਿਗਾੜ ਦਿੰਦੀਆਂ। ਉਹਨੇ ਇਹ ਨਹੀਂ ਕਿਹਾ ਕਿ ਦੂਜੇ ਧਰਮ ਦੇ ਲੋਕੀ ਜਿਹੜੇ ਆ ਉਹ ਤੁਹਾਨੂੰ ਵਿਗਾੜ ਦੇਣਗੇ। ਨੋ, ਗੋਡ ਨੂੰ ਪਤਾ ਆ, ਕਿਉਂਕਿ ਇਹ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਔਰ ਪਰਮੇਸ਼ਵਰ ਦੇ ਆਤਮਾ ਨੂੰ ਪਤਾ ਆ ਕਿ ਕਿਹੜੀ ਚੀਜ਼ ਜਿਹੜੀ ਆ ਨਾ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦੀ। ਸਾਨੂੰ ਵਿਗਾੜਦੀ ਕਿਹੜੀ ਚੀਜ਼ ਆ? ਸਾਨੂੰ ਕਿਸੇ ਦੀ ਸਿੱਖਿਆ ਵਿਗਾੜਦੀ ਆ। ਜਦੋਂ ਅਸੀਂ ਕਿਸੇ ਤੋਂ ਗਲਤ ਸਿੱਖਿਆ ਲੈਂਦੇ, ਉਹ ਕਿਤੇ ਨਾ ਕਿਤੇ ਸਾਡੇ ਸਬਕੌਂਸ਼ੀਅਸ ਦੇ ਵਿੱਚ ਚਲੇ ਜਾਂਦੀ ਹੈ। ਜਿਹੜੀ ਗੱਲ ਸਬਕੌਂਸ਼ੀਅਸ ਚਲੇਗੀ, ਉਹਦਾ ਇੰਪੈਕਟ ਕਿਤੇ ਨਾ ਕਿਤੇ ਤੁਹਾਡੇ ਜੀਵਨ 'ਚ ਉਹਦਾ ਅਸਰ ਤੁਹਾਨੂੰ ਨਜ਼ਰ ਆਏਗਾ। ਚੰਗੀ ਹੈ ਤੇ ਚੰਗਾ ਅਸਰ ਨਜ਼ਰ ਆਏਗਾ, ਬੁਰੀ ਹੈ ਤੇ ਬੁਰਾ ਅਸਰ ਜਿਹੜਾ ਆ ਉਹ ਨਜ਼ਰ ਆਏਗਾ, ਪਰ ਆਏਗਾ ਜ਼ਰੂਰ। ਕਈ ਵਾਰੀ ਤੁਸੀਂ ਜ਼ਿੰਦਗੀ ਭਰ ਕੋਈ ਗਲਤ ਕੰਮ ਨਹੀਂ ਕੀਤਾ ਹੁੰਦਾ, ਤੁਸੀਂ ਆਪਣੇ ਆਪ ਨੂੰ ਬਹੁਤ ਹੀ ਸਵਾਰ ਕੇ ਰੱਖਿਆ, ਤੁਸੀਂ ਸਮਝਾ ਕੇ ਰੱਖਿਆ ਆਪਣੇ ਆਪ ਨੂੰ ਉਹ ਚੀਜ਼ਾਂ ਦੇ ਵਿੱਚ, ਪਰ ਜਿਹੜਾ ਆ ਉਹ ਵੈਰੀ ਤੁਹਾਨੂੰ ਕਿਸੇ ਇਹੋ ਜਿਹੇ ਤਰੀਕੇ ਦੇ ਨਾਲ ਜਿਹੜਾ ਆ ਉਹ ਭਰਮਾਉਂਦਾ ਆ, ਉਹ ਤੁਹਾਨੂੰ ਉਕਸਾਉਂਦਾ ਆ ਇਸ ਤਰੀਕੇ ਦੇ ਨਾਲ ਕਿ ਤੂੰ ਇੱਕ ਵਾਰੀ ਇਹ ਪਾਪ ਕਰ ਲਾ, ਕੁਛ ਨਹੀਂ ਹੁੰਦਾ, ਇੱਕ ਵਾਰੀ ਕਰਨ ਦੇ ਨਾਲ ਕੀ ਆ, ਤੂੰ ਕਿਹੜਾ ਮਰ ਚੱਲਿਆ ਆ, ਤੂੰ ਮੁੜ ਕੇ ਵਰਤ ਰੱਖ ਕੇ ਤੌਬਾ ਕਰ ਲਵੀਂ, ਤੂੰ ਇੱਦਾਂ ਕਰ ਲਵੀਂ। ਉਹ ਤੁਹਾਨੂੰ ਉਕਸਾਉਂਦਾ ਕਿ ਇੱਕ ਇੱਕ ਨਾਈਟ ਕਿਸੇ ਹੋਰ ਨਾਲ ਸਪੈਂਡ ਕਰਕੇ ਦੇਖ, ਇੱਕ ਵਾਰੀ ਛੋਟਾ ਜਿਹਾ ਪੈਗ ਸ਼ਰਾਬ ਦਾ ਲਾ ਕੇ ਦੇਖ, ਇੱਕ ਵਾਰੀ ਮਾੜਾ ਜਿਹਾ ਟੀਕਾ ਲਾ ਕੇ ਦੇਖ ਲਾ, ਇੱਕ ਵਾਰੀ ਝੂਠ ਬੋਲਦੇ ਕੁਛ ਨਹੀਂ ਹੁੰਦਾ। ਸੋ ਉਹ ਉਕਸਾਉਂਦਾ ਆ, ਉਹ ਕਿਸੇ ਇਨਸਾਨ ਦੇ ਰਾਹੀਂ ਉਕਸਾਏਗਾ ਤੁਹਾਨੂੰ, ਜਿਹੜਾ ਤੁਹਾਨੂੰ ਪਾਪ ਜਿਹੜਾ ਆ ਉਹ ਚਿੱਟੇ ਕੱਪੜੇ 'ਚ ਲਪੇਟ ਕੇ ਦਿਖਾਏਗਾ ਕਿ ਜਿੱਦਾਂ ਉਹ ਬਹੁਤ ਸਹੀ ਆ। ਉਹ ਤੁਹਾਨੂੰ ਇਸ ਤਰੀਕੇ ਦੇ ਨਾਲ ਜਿਹੜਾ ਆ ਮਿਸਲੀਡ ਕਰੂਗਾ ਔਰ ਤੁਸੀਂ ਕਈ ਵਾਰੀ ਉਹਦੀ ਉਹਦੇ ਗੱਲਾਂ ਦੇ ਵਿੱਚ ਆ ਜਾਂਦੇ ਹੋ। ਸੋ ਬੈਡ ਇਨਫਲੂਐਂਸ ਵਾਲੇ ਲੋਕਾਂ ਤੋਂ, ਬੁਰੇ ਪ੍ਰਭਾਵਸ਼ਾਲੀ ਜਿਹੜੇ ਲੋਕੀ, ਜਿਨ੍ਹਾਂ ਦਾ ਬੁਰਾ ਪ੍ਰਭਾਵ ਆ, ਜਿਨ੍ਹਾਂ ਦੀਆਂ ਬੁਰੀਆਂ ਆਦਤਾਂ ਆ, ਤੁਸੀਂ ਉਹਨਾਂ ਲੋਕਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ। ਇਹ ਵਚਨ ਦੱਸਦਾ ਹੈ ਕਿ ਅਸੀਂ ਉਹਨਾਂ ਦੀ ਸੰਗਤ ਜਿਹੜੀ ਆ ਬਿਲਕੁਲ ਵੀ ਨਹੀਂ ਕਰਨੀ। ਹਾਲੇਲੂਇਆ। ਫਿਰ ਚਾਹੇ ਉਹ ਕ੍ਰਿਸਚਨ ਆ ਜਾਂ ਉਹ ਕ੍ਰਿਸਚੀਅਨਿਟੀ ਤੋਂ ਬਾਹਰ ਆ, ਸਾਡੇ ਲਈ ਤਾਂ ਕ੍ਰਿਸਚੀਅਨਿਟੀ ਮੈਟਰ ਨਹੀਂ ਕਰਦੀ, ਸਾਡੇ ਲਈ ਤਾਂ ਕਹਿ ਲਓ ਕਿ ਹੋਰ ਕੋਈ ਚੀਜ਼ ਮੈਟਰ ਨਹੀਂ ਕਰਦੀ। ਵਾਈ? Because ਅਸੀਂ ਤਾਂ ਧਰਮ ਨੂੰ ਬਿਲੋਂਗ ਹੀ ਨਹੀਂ ਕਰਦੇ। ਸਾਡਾ ਧਰਮ ਕੀ ਆ? ਜੋ ਪਰਮੇਸ਼ਵਰ ਦਾ ਧਰਮ ਆ। ਸਾਡੀ ਜਾਤ ਕੀ ਆ? ਜੋ ਪਰਮੇਸ਼ਵਰ ਦੀ ਜਾਤ ਆ। ਸਾਡਾ ਕੰਮ ਕੀ ਆ? ਜੋ ਪਰਮੇਸ਼ਵਰ ਨੇ ਸਾਨੂੰ ਸੌਂਪਿਆ ਆ। ਸੋ ਪਰਮੇਸ਼ਵਰ ਨੇ ਸਾਨੂੰ ਇਨਸਾਨ ਬਣਾਇਆ, ਅਸੀਂ ਇਨਸਾਨ ਆ। ਅਸੀਂ ਇਨਸਾਨੀਅਤ ਕੀ ਚੀਜ਼ ਆ, ਉਹ ਪਰਮੇਸ਼ਵਰ ਨੇ ਸਾਨੂੰ ਵਚਨ ਦੇ ਰਾਹੀਂ ਸਿਖਾਈ ਆ। ਅਸੀਂ ਇਨਸਾਨੀਅਤ ਨੂੰ ਫੋਲੋ ਕਰਾਂਗੇ। ਇਸ ਗੱਲ ਨੂੰ ਅਸੀਂ ਸਮਝਣਾ ਹੈ, ਸਮਝ ਰਹੇ ਹੋ? ਅਰੇ ਪ੍ਰਭੂ ਯਿਸੂ ਮਸੀਹ ਕੁੱਲ ਇਨਸਾਨੀਅਤ ਦੇ ਗੁਨਾਹਾਂ ਦੇ ਲਈ ਸਲੀਬ ਦੇ ਉੱਤੇ ਬਲੀਦਾਨ ਹੋਏ। ਉਹ ਉਸ ਇਨਸਾਨੀਅਤ ਦੇ ਵਿੱਚ ਮੈਂ ਵੀ ਸੀ, ਉਸ ਇਨਸਾਨੀਅਤ ਦੇ ਵਿੱਚ ਤੁਸੀਂ ਵੀ ਸੀ। ਇਸ ਲਈ ਪ੍ਰਭੂ ਯਿਸੂ ਮਸੀਹ ਜੀ ਨੂੰ ਅਸੀਂ ਆਪਣਾ ਮੁਕਤੀ ਦਾਤਾ ਮੰਨਦੇ ਹਾਂ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਡੇ ਪਾਪ ਚੱਕੇ, ਬੋਝ ਚੱਕੇ। ਪ੍ਰਭੂ ਯਿਸੂ ਮਸੀਹ ਨੇ ਆਪਣੇ, ਉਹਨਾਂ ਦਾ ਕੋਈ ਆਪਣਾ ਨਿੱਜੀ ਗੁਨਾਹ ਨਹੀਂ ਸੀ, ਪਰ ਉਹ ਸਾਡੇ ਗੁਨਾਹਾਂ ਦੇ ਲਈ ਬਲੀਦਾਨ ਹੋਏ। ਔਰ ਇਹ ਤਾਂ ਸਾਨੂੰ ਸਾਡਾ ਜਿਹੜਾ ਸਾਡੀ ਗਵਰਨਮੈਂਟ ਆ, ਸਾਡਾ ਜਿਹੜਾ ਲਾਅ ਆ ਸਾਡੇ ਦੇਸ਼ ਦਾ, ਉਹ ਸਾਨੂੰ ਇਜਾਜ਼ਤ ਦਿੰਦਾ ਕਿ ਸਾਡੇ ਕੋਲੇ ਆਪਣੀ ਇੱਛਾ ਦੇ ਨਾਲ ਅਸੀਂ ਜਿਹੜਾ ਆ ਉਹ ਚੁਣ ਸਕੀਏ ਕਿ ਅਸੀਂ ਕਿਸ ਸਿੱਖਿਆ ਦੇ ਪਿੱਛੇ ਚੱਲਣਾ ਹੈ। ਪਰ ਐਕਚੁਅਲ ਦੇ ਵਿੱਚ ਅਸੀਂ ਸਰਵ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਵਰ ਦੇ ਪਿੱਛੇ ਹੀ ਚੱਲਦੇ। ਉਹ ਪਰਮੇਸ਼ਵਰ ਜੋ ਇੱਕੋ ਇੱਕ ਪਰਮੇਸ਼ਵਰ ਹੈ, ਜਿਹਦੇ ਬਾਰੇ ਵਿੱਚ ਹਰ ਧਾਰਮਿਕ ਕਿਤਾਬ, ਹਰ ਧਰਮ ਗ੍ਰੰਥ, ਹਰੇਕ ਧਰਮੀ ਜਨ ਜਿਹੜਾ ਹੈ ਉਹ ਕਹਿੰਦਾ ਕਿ ਉਹ ਪਰਮੇਸ਼ਵਰ ਇੱਕ ਪਰਮੇਸ਼ਵਰ। ਅਸੀਂ ਉਸੇ ਇੱਕ ਪਰਮੇਸ਼ਵਰ ਦੀ ਉਪਾਸਨਾ ਕਰਦੇ ਹਾਂ, ਅਸੀਂ ਉਸੇ ਇੱਕ ਪਰਮੇਸ਼ਵਰ ਦੀ ਆਰਾਧਨਾ ਕਰਦੇ ਹਾਂ। ਅਸੀਂ ਕਿਸੇ ਵੀ ਇਨਸਾਨ ਦੀਆਂ ਬਣਾਈਆਂ ਹੋਈਆਂ ਰੀਤੀ ਰਿਵਾਜਾਂ ਦੇ ਗੁਲਾਮ ਤਾਂ ਹਰਗਿਜ਼ ਵੀ ਨਹੀਂ ਬਣਾਂਗੇ, ਕਿਉਂਕਿ ਇਹ ਸਭ ਦੀਆਂ ਸਭ ਗੁਲਾਮੀ ਦੀਆਂ ਬੇੜੀਆਂ ਜਿਹੜੀਆਂ ਆ, ਇਹ ਬੇੜਾ ਗਰਕ ਕਰਨ ਦੇ ਲਈ ਆ, ਕਿਸੇ ਦਾ ਬੇੜਾ ਬੰਨੇ ਲਾਉਣ ਦੇ ਲਈ ਨਹੀਂ ਆ। ਸੋ ਅਸੀਂ ਪਰਮੇਸ਼ਵਰ ਦੇ ਪਿੱਛੇ ਚੱਲਣ ਵਾਲੇ ਲੋਕੀ ਹਾਂ, ਪਰਮੇਸ਼ਵਰ ਦੇ ਪਿੱਛੇ ਚੱਲਦੇ ਰਵਾਂਗੇ। ਹਾਲੇਲੂਇਆ। ਸੋ ਸਾਡੇ ਲਈ ਅਸੀਂ ਇਹ ਇਹ ਚੀਜ਼ਾਂ ਭੁੱਲ ਜਾਓ। ਕੋਈ ਕਵੇ ਜੀ ਮੈਂ ਜੱਟ ਆ, ਕੋਈ ਕਵੇ ਜੀ ਮੈਂ ਆ ਧਰਮੀ ਆ, ਕੋਈ ਕਵੇ ਜੀ ਮੈਂ ਬਾਲਮੀਕੀ ਆ, ਕੋਈ ਕਵੇ ਜੀ ਮੈਂ ਨਾਈ ਆ, ਕੋਈ ਕਵੇ ਮੈਂ ਝੀਰ ਆ। ਤੁਸੀਂ ਇਨਸਾਨ ਆ, ਪਰਮੇਸ਼ਵਰ ਨੇ ਤੁਹਾਨੂੰ ਇਨਸਾਨ ਬਣਾਇਆ, ਇਨਸਾਨ ਬਣ ਕੇ ਰਵੋਗੇ, ਤੁਹਾਨੂੰ ਬੜਾ ਆਨੰਦ ਆਏਗਾ, ਤੁਸੀਂ ਖੁਸ਼ ਰਵੋਗੇ, ਤੁਸੀਂ ਤੁਸੀਂ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰੋਗੇ। ਜਿਹੜੇ ਮਤਲਬ ਤੁਸੀਂ ਦੇਖੋ ਬਹੁਤ ਸਾਰੇ ਲੋਕੀ ਆ, ਚੰਗੇ ਚੰਗੇ ਘਰਾਂ ਦੇ ਲੋਕੀ ਆ, ਉਹ ਜੀ ਇਹ ਇਹਨਾਂ ਦੇ ਨਾਨਕਿਆਂ ਦੀ ਗੋਤ ਆ, ਇਸ ਗੋਤ 'ਚ ਨਹੀਂ ਅਸੀਂ ਵਿਆਹ ਕਰਨਾ, ਇਹ ਇਹਨਾਂ ਦੇ ਦਾਦਕਿਆਂ ਦੀ ਗੋਤ ਆ, ਅਸੀਂ ਇਸ ਗੋਤ 'ਚ ਨਹੀਂ ਵਿਆਹ ਕਰਨਾ, ਇਹ ਸਾਡੇ ਗੋਤੀ ਆ, ਇਸ ਇਹ ਤਾਂ ਕੀ ਨਾਂ ਲਈਦਾ ਆ, ਇਹ ਇਹਨਾਂ ਦੀ ਭੂਆ ਦੀ ਗੋਤ ਆ, ਭੂਆ ਦੇ ਸਹੁਰਿਆਂ ਦੀ ਗੋਤ ਆ, ਅਸੀਂ ਚਾਹੋਂ ਪੰਜਾਂ ਗੋਤਾਂ 'ਚ ਵਿਆਹ ਨਹੀਂ ਕਰਨਾ, ਇਹ ਸਾਡੀ ਜਾਤ ਦੇ ਨਹੀਂ, ਅਸੀਂ ਤਾਂ ਨਹੀਂ ਵਿਆਹ ਕਰਨਾ, ਇਹ ਇਹ ਸਾਡੇ ਧਰਮ ਦੇ ਨਹੀਂ, ਅਸੀਂ ਇੱਦਾਂ ਨਹੀਂ ਕਰ, ਮਤਲਬ you know there are so many things ਕਿ ਜਿਨ੍ਹਾਂ ਚੀਜ਼ਾਂ ਦੇ ਵਿੱਚ ਉਹ ਗੁਲਾਮ ਬਣ ਕੇ ਉਹਨਾਂ ਦੇ ਜਿਹੜੇ ਬੱਚੇ ਆ, ਉਹ ਉਹਨਾਂ ਦੇ ਬੱਚਿਆਂ ਦੀ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਉਮਰ ਹੋ ਗਈ ਆ, ਉਹ ਵਿਚਾਰੇ ਸਿਰਫ ਜਾਤਾਂ ਹੀ ਭੁਗਤੀ ਜਾ ਰਹੇ ਆ। ਸਿਰਫ ਉਹ ਜਾਤਾਂ ਦੀਆਂ ਬੇੜੀਆਂ ਦੇ ਵਿੱਚ ਬੱਝੇ ਆ ਉਹ ਬੱਚੇ ਕਿ ਉਹ ਉਹਨਾਂ ਦੇ ਚੰਗੇ ਵੇਲੇ ਤੇ ਵਿਆਹ ਨਹੀਂ ਕੀਤੇ। ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੇ ਨਿਆਣੇ ਹੋ ਗਏ, ਉਹਨਾਂ ਦਾ ਵਿਆਹ ਨਹੀਂ ਕੀਤੇ। ਤੁਸੀਂ ਦੱਸੋ ਕਦੋਂ ਉਹਨਾਂ ਦੇ ਵਿਆਹ ਹੋਣਗੇ, ਕਦੋਂ ਉਹਨਾਂ ਦੇ ਬੱਚੇ ਪੈਦਾ ਹੋਣਗੇ? ਜਦ ਤੱਕ ਸਰੀਰ ਦੇ ਅੰਦਰ ਪਰਮੇਸ਼ਵਰ ਨੇ ਇੱਕ ਸਮਾਂ ਠਹਿਰਾਇਆ ਕਿ ਜਿਸ ਸਮੇਂ ਦੇ ਵਿੱਚ ਨੈਚੁਰਲ ਪ੍ਰਕਿਰਿਆ ਜਿਹੜੀਆਂ ਆ ਉਹ ਹੁੰਦੀਆਂ ਆ, ਤੇ ਜਦੋਂ ਸਰੀਰ ਜਵਾਬ ਦੇ ਗਿਆ ਫਿਰ ਮੁੜ ਕੇ ਪਹਿਲਾਂ ਹੁਣ ਪ੍ਰਾਰਥਨਾ ਦੀ ਰਿਕੁਐਸਟ ਚੱਲ ਰਹੀ ਹੈ ਇਹਨਾਂ ਦੇ ਵਿਆਹ ਹੋ ਜਾਣ, ਫਿਰ ਪ੍ਰਾਰਥਨਾ ਦੀ ਰਿਕੁਐਸਟ ਕੀ ਚੱਲਣੀ, ਇਹਨਾਂ ਦੇ ਨਿਆਣੇ ਹੋ ਜਾਣ। ਤਾਂ ਉਹ ਸਭ ਚੀਜ਼ਾਂ ਜਿਹੜੀਆਂ ਆ ਨਾ, ਉਹ ਬਹੁਤ ਹੀ ਖਤਰਨਾਕ ਚੀਜ਼ਾਂ ਆ। ਜੇਕਰ ਤੁਸੀਂ ਸਹੀ ਸਮੇਂ ਤੇ ਆਪਣੇ ਬੱਚੇ ਦੀ ਮੈਰਿਜ ਨਹੀਂ ਕਰੋਗੇ, ਦੇਖੋ ਮੈਨੂੰ ਲੱਗਦਾ ਆ ਪਰਸਨਲੀ ਕਿ ਇੱਕ ਬੇਟੀ ਜਿਹੜੀ ਆ, ਇੱਕ ਲੜਕੀ ਜਿਹੜੀ ਆ, ਉਹਦੀ ਮੈਰਿਜ ਇੱਕੀ ਸਾਲ ਤੋਂ ਲੈ ਕੇ ਚੌਵੀ ਪੱਚੀ ਸਾਲ ਦੇ ਵਿੱਚ ਵਿੱਚ ਹਰ ਹਾਲਤ ਵਿੱਚ ਕਰ ਦੇਣੀ ਚਾਹੀਦੀ ਹੈ। ਕਿ ਇੱਕੀ ਸਾਲ ਤੋਂ ਟਰਾਈ ਕਰਨੀ ਸ਼ੁਰੂ ਕਰੋ। ਅਗਰ ਇੱਕੀ ਸਾਲ ਦੀ ਏਜ ਵਿੱਚ ਵੀ ਤੁਹਾਨੂੰ ਕੋਈ ਅੱਛਾ ਵਰ ਘਰ ਲੱਭ ਰਿਹਾ ਜਾਂ ਕੋਈ ਮੁੰਡਾ ਕਮਾਊ ਆ ਔਰ ਪਾਪ ਦੇ ਵਿੱਚ ਨਹੀਂ ਆ, ਤੁਸੀਂ ਉਸ ਲੜਕੇ ਦੇ ਨਾਲ ਮੈਰਿਜ ਕਰ ਸਕਦੇ ਆਪਣੇ ਬੱਚੇ ਦੀ। ਔਰ ਪੱਚੀ ਸਾਲ ਤੱਕ ਤਾਂ ਕੋਸ਼ਿਸ਼ ਕਰੋ ਕਿ ਹਰ ਹਾਲ ਦੇ ਵਿੱਚ ਉਸ ਬੱਚੇ ਦੀ ਮੈਰਿਜ ਹੋ ਜਾਏ। ਉਹਦਾ ਉਹਦੀ ਵਜ੍ਹਾ ਕੀ ਆ? ਸਭ ਤੋਂ ਵੱਡੀ ਵਜ੍ਹਾ ਇਹ ਆ ਕਿ ਜਦੋਂ ਅਸੀਂ ਵੀਹ ਸਾਲ ਟੱਪਣੇ ਟੱਪ ਜਾਂਦੇ ਆ ਨਾ, ਉਹਦੇ ਬਾਅਦ ਵਿੱਚ ਸਾਡਾ ਸੁਭਾਅ ਪੱਕਣਾ ਸ਼ੁਰੂ ਹੋ ਜਾਂਦਾ ਹੈ। ਉਹਦੇ ਬਾਅਦ ਵਿੱਚ ਸਾਡੀ ਜਿਸਮ ਦੀ ਤੇ ਸਾਡੇ ਆਤਮਾ ਦੀ ਫਲੈਕਸੀਬਿਲਿਟੀ ਘਟਣ ਲੱਗ ਜਾਂਦੀ, ਸੁਭਾਅ ਵਿੱਚ ਪੱਕ ਜਾਂਦੇ ਆ, ਹੱਡੀਆਂ ਵਿੱਚ ਅਸੀਂ ਪੱਕਣ ਲੱਗ ਜਾਂਦੇ, ਜਿਹਦੀ ਵਜ੍ਹਾ ਦੇ ਨਾਲ ਅਸੀਂ ਨਵੀਆਂ ਚੀਜ਼ਾਂ ਨੂੰ ਅਡਾਪਟ ਨਹੀਂ ਕਰ ਪਾਉਂਦੇ। ਇੱਕ ਬੇਟੀ ਆ, ਉਹ ਆਪਣੇ ਘਰ ਦੇ ਵਿੱਚ ਇੱਕ ਸੁਭਾਅ ਉਹਦਾ ਪੱਕ ਗਿਆ, ਜਦੋਂ ਤੀਹ ਪੈਂਤੀ ਸਾਲ ਦੀ ਹੋ ਗਈ ਤਾਂ ਮਤਲਬ ਤੁਸੀਂ ਸੋਚੋ ਉਹਦੀ ਉਹ ਆਦਤ ਪੱਕ ਗਈ ਕਿ ਉਹਨੂੰ ਹੁਕਮ ਚਲਾਉਣ ਦੀ ਆਦਤ ਪੈ ਗਈ। ਮੰਨ ਲਓ ਉਹਦੀ ਘਰ ਵਿੱਚ ਚੌਧਰ ਆ, ਹੁਣ ਉਹਨੂੰ ਹੁਕਮ ਚਲਾਉਣ ਦੀ ਆਦਤ ਪੈ ਗਈ। ਜਿੰਨੇ ਜਦੋਂ ਉਹ ਵੀਹ ਸਾਲ ਦੀ ਸੀ ਉਦੋਂ ਉਹਨੂੰ ਇਹ ਅਥਾਰਟੀ ਦਿੱਤੀ ਗਈ ਕਿ ਤੂੰ ਹੁਕਮ ਚਲਾ। ਹੁਣ ਪੰਦਰਾਂ ਸਾਲ ਉਹਨੇ ਹੁਕਮ ਚਲਾਇਆ, ਪੈਂਤੀ ਸਾਲ ਉਹਨੇ ਰਾਜ ਕੀਤਾ, ਉਹ ਦੂਜੇ ਘਰ ਦੇ ਵਿੱਚ ਜਾ ਕੇ ਕਦੀ ਵੀ ਝੁਕੂਗੀ ਨਹੀਂ, ਦੂਜੇ ਘਰ ਦੇ ਵਿੱਚ ਜਾ ਕੇ ਉਹਨੇ ਹੁਕਮ ਮੰਨਣਾ ਨਹੀਂ, ਉਹਨੂੰ ਲੱਗਣਾ ਕਿ ਮੈਂ ਹੁਕਮ ਚਲਾਵਾਂ, ਤਾਂ ਉਹ ਉਹਦੇ ਲਈ ਬਿਪਤਾ ਦਾ ਕਾਰਨ ਬਣ ਸਕਦਾ, ਉਹ ਉਹਦੇ ਲਈ ਪ੍ਰੋਬਲਮ ਕ੍ਰੀਏਟ ਕਰ ਸਕਦਾ। ਉਹਨੂੰ ਆਦਤ ਪੈ ਗਈ ਆਪਣੇ ਹੀ ਪੇਰੈਂਟਸ ਦੇ ਨਾਲ ਰਹਿਣ ਦੀ, ਕਿਸੇ ਹੋਰ ਦੇ ਨਾਲ ਨਾ ਐਡਜਸਟ ਕਰਨ ਦੀ ਉਹਨੂੰ ਆਦਤ ਪੈ ਗਈ। ਹੁਣ ਉਹ ਆਪਣੇ ਇਨ-ਲਾਜ਼ ਦੇ ਨਾਲ ਐਡਜਸਟ ਨਹੀਂ ਕਰ ਪਾਏਗੀ ਕਿਉਂਕਿ ਉਹਨੂੰ ਆਦਤ ਪੈ ਗਈ ਸਿਰਫ ਉਨੇ ਕੁ ਲੋਕਾਂ ਦੇ ਨਾਲ ਰਹਿਣ ਦੀ। ਔਰ ਉਹ ਕਰੇਗੀ ਕੀ, ਸਵੇਰ ਨੂੰ ਕਾਲ ਕਰੇਗੀ ਪੇਰੈਂਟਸ ਨੂੰ, ਦੁਪਹਿਰ ਨੂੰ ਕਾਲ ਕਰੇਗੀ, ਈਵਨਿੰਗ ਨੂੰ ਕਾਲ ਕਰੇਗੀ, ਔਰ ਇਹ ਸਾਰੀਆਂ ਗੱਲਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹਦੀ ਮੈਰਿਡ ਲਾਈਫ ਨੂੰ ਖਰਾਬ ਕਰ ਦੇਣਗੀਆਂ। ਸੇਮ ਵੇ ਦੇ ਨਾਲ ਹੀ ਲੜਕੀਆਂ ਨੂੰ ਡਿਫਰੈਂਟ ਤਰ੍ਹਾਂ ਦੀਆਂ ਆਦਤਾਂ ਪੈ ਜਾਂਦੀਆਂ, ਉਹਨਾਂ ਨੂੰ ਇਕੱਲੇ ਰਹਿਣ ਦੀ ਆਦਤ ਪੈ ਗਈ, ਉਹਨਾਂ ਨੂੰ ਚਾਲੀਆਂ ਸਾਲਾਂ ਦੇ ਹੋ ਗਏ, ਬਤਾਲੀਆਂ ਦੇ ਹੋ ਗਏ। ਮੈਂ ਕਹਿੰਦੀ ਕਿ ਲੜਕਾ ਜਦੋਂ ਪੱਚੀ ਸਾਲ ਦਾ ਹੋ ਜਾਂਦਾ ਆ, ਜਦੋਂ ਲੜਕਾ ਜਿਹੜਾ ਆ ਤੇਈ ਤੋਂ ਲੈ ਕੇ ਅਠਾਈ ਤੀਹ ਸਾਲ ਦੇ ਵਿੱਚ ਵਿੱਚ ਲੜਕੇ ਦੀ ਮੈਰਿਜ ਹਰ ਹਾਲਤ ਵਿੱਚ ਕਰ ਦੇਣੀ ਚਾਹੀਦੀ ਆ। ਤਾਂ ਉਹ ਲੜਕਾ ਜਦੋਂ ਉਹਨੂੰ ਹਰ ਰਾਤ ਗਿਆਰਾਂ ਵਜੇ ਤੱਕ ਚੌਂਕ 'ਚ ਖੜ੍ਹੇ ਹੋਣ ਦੀ ਆਦਤ ਪੈ ਗਈ, ਦੋਸਤਾਂ ਦੇ ਨਾਲ ਗੁਰਛੱਲੇ ਉਡਾਉਣ ਦੀ, ਅਵਾਰਾਗਰਦੀ ਕਰਨ ਦੀ ਆਦਤ ਪੈ ਗਈ ਉਸ ਬੱਚੇ ਨੂੰ, ਤੁਸੀਂ ਸੋਚ ਰਹੇ ਕਿ ਉਹ ਜ਼ਿੰਮੇਵਾਰੀਆਂ ਚੱਕੇ, ਉਹ ਕਿੱਥੋਂ ਆਪਣੀ ਘਰਵਾਲੀ ਦੀ ਜ਼ਿੰਮੇਵਾਰੀ ਚੱਕੂਗਾ, ਕਿੱਥੋਂ ਟਾਈਮ ਦੇ ਨਾਲ ਘਰੇ ਆਊਗਾ? ਔਰ ਜਦੋਂ ਟਾਈਮ ਨਾਲ ਘਰੇ ਨਹੀਂ ਆਏਗਾ, ਪਤੀ ਪਤਨੀ ਦੀ ਆਪਸ ਵਿੱਚ ਲੜਾਈ ਹੋਏਗੀ। ਤਾਂ ਇਹ ਸਾਰੀਆਂ ਚੀਜ਼ਾਂ ਨਾ ਬਹੁਤ ਮੈਟਰ ਕਰਦੀਆਂ। ਸੇਮ ਵੇ ਦੇ ਨਾਲ ਜਦੋਂ ਏਜ ਦੇ ਵਿੱਚ ਤੁਸੀਂ ਵੱਧਦੇ ਆ, ਅੰਦਰੋਂ ਹੱਡ ਮਜ਼ਬੂਤ ਹੋ ਜਾਂਦੇ ਆ, ਨਾਰਮਲ ਡਿਲੀਵਰੀ ਦੇ ਨਾਲ ਬੱਚੇ ਪੈਦਾ ਹੋਣੇ ਔਖੇ ਹੋ ਜਾਂਦੇ ਆ। ਏਜ ਦੇ ਵਧਣ ਦੇ ਨਾਲ ਕੰਪਲਿਕੇਸ਼ਨ ਬਾਡੀ ਦੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਆ। ਸੋ ਜ਼ਰੂਰੀ ਆ ਕਿ ਰਾਈਟ ਟਾਈਮ ਦੇ ਉੱਤੇ ਜਿਹੜੀ ਆ ਬੱਚਿਆਂ ਦੀ ਮੈਰਿਜ ਕੀਤੀ ਜਾਏ ਤਾਂ ਜੋ ਉਹਨਾਂ ਦਾ ਜੀਵਨ ਜਿਹੜਾ ਆ ਉਹ ਸੌਖਾ ਰਹਿ ਸਕੇ। ਪਰ ਛੋਟੇ ਬੱਚਿਆਂ ਦੀ ਵੀ ਮੈਰਿਜ ਬਿਲਕੁਲ ਨਾ ਕਰੋ। ਬਹੁਤ ਬੱਚੇ ਆ ਪਲੱਸ ਟੂ ਕੀਤੀ, ਆਈਲੈਟਸ ਕੀਤੀ, ਵਿਚਾਰਿਆਂ ਨੂੰ ਪੱਕੇ ਕਰਨ ਦੇ ਚੱਕਰ ਵਿੱਚ ਵਿਆਹ ਦਿੱਤਾ। ਤੁਸੀਂ ਸੋਚੋ ਪਲੱਸ ਟੂ ਦੇ ਵਿੱਚ ਅਜੇ ਉਹ ਨਿਆਣੇ ਆ, ਹਾਲੇ ਤਾਂ ਉਹਨਾਂ ਨੂੰ ਰੋਟੀ ਪਕਾਉਣੀ ਨਹੀਂ ਆਈ, ਤੁਸੀਂ ਵਿਆਹ ਦੀ ਜ਼ਿੰਮੇਵਾਰੀ ਦਾ ਟੋਕਰਾ, ਸੱਸਾਂ ਨਣਾਨਾਂ ਦੀਆਂ ਜ਼ਿੰਮੇਵਾਰੀ ਦੀਆਂ ਟੋਕਰਾ, ਤੁਸੀਂ ਇੰਨਾ ਫਰਜ਼ ਉਹਨਾਂ ਦੇ ਉੱਤੇ ਰਿਸ਼ਤੇ ਨਿਭਾਉਣ ਦਾ ਟੋਕਰਾ ਤੁਸੀਂ ਰੱਖ ਦਿੱਤਾ, ਉੱਤੋਂ ਤੁਸੀਂ ਉਹਨੂੰ ਵਿਦੇਸ਼ ਵਿੱਚ ਭੇਜ ਰਹੇ ਆ ਤੇ ਪਿੱਛੇ ਸਾਰੀ ਜਨਤਾ ਐਕਸਪੈਕਟ ਕੀ ਕਰ ਰਹੀ ਕਿ ਉਹ ਪੇਕਿਆਂ ਦੀਆਂ ਜ਼ਿੰਮੇਵਾਰੀਆਂ ਵੀ ਚੱਕੇ, ਉਹ ਸਹੁਰਿਆਂ ਦੀਆਂ ਜ਼ਿੰਮੇਵਾਰੀਆਂ ਵੀ ਚੱਕੇ, ਚਾਹੇ ਉਹ ਮੁੰਡਾ ਹੈ ਤੇ ਚਾਹੇ ਉਹ ਕੁੜੀ ਆ। ਇਹ ਤਾਂ ਇੱਕ ਤਰੀਕੇ ਦੇ ਨਾਲ ਉਹਨਾਂ ਬੱਚਿਆਂ ਨੂੰ ਮੈਂਟਲੀ ਐਂਡ ਫਿਜ਼ੀਕਲੀ ਟੌਰਚਰ ਕਰਨਾ ਹੈ ਕਿ ਕਿੰਨੀਆਂ ਚੀਜ਼ਾਂ ਆ ਜਿਨ੍ਹਾਂ ਦੇ ਲਈ ਅਜੇ ਉਹ ਜਿਸਮਾਨੀ ਤੌਰ ਤੇ ਤਿਆਰ ਹੀ ਨਹੀਂ ਹੋਏ, ਪਰ ਅਸੀਂ ਉਹਨਾਂ ਨੂੰ ਧੱਕਾ ਦੇ ਦਿੱਤਾ।
ਪੇਰੈਂਟਸ ਨੇ ਧੱਕਾ ਦੇ ਦਿੱਤਾ ਕਿ ਚੱਲ ਇਹ ਟਾਈਮ ਨਾਲ ਪੱਕੇ ਹੋ ਜਾਣਗੇ ਤੇ ਅਸੀਂ ਵੀ ਲੰਘ ਜਾਵਾਂਗੇ, ਬਾਕੀ ਨਿਆਣੇ ਵੀ ਲੰਘ ਜਾਣਗੇ, ਤੇ ਇਸ ਲਈ ਤੁਸੀਂ ਬਲੀ ਦੇ ਦਿੱਤੀ ਇੱਕ ਮਾਸੂਮ ਬੱਚੇ ਦੀ। ਇੱਕ ਮਾਸੂਮ ਬੱਚੇ ਦੀ ਬਲੀ ਦੇਣ ਦੇ ਬਰਾਬਰ ਆ। ਜਦੋਂ ਅਸੀਂ ਛੋਟੇ ਜਿਹੇ ਬੱਚੇ ਨੂੰ, ਅਠਾਰਾਂ ਸਾਲ ਦੇ ਬੱਚੇ ਨੂੰ, ਸਵਾ ਅਠਾਰਾਂ ਸਾਲ ਦੇ ਬੱਚੇ ਨੂੰ ਅਸੀਂ ਵਿਆਹ ਦਿੰਦੇ ਹਾਂ, ਚਾਹੇ ਉਹ ਮੁੰਡਾ ਆ ਤੇ ਚਾਹੇ ਉਹ ਕੁੜੀ। ਹਜੇ ਉਹਨਾਂ ਨੂੰ ਚਾਰ ਸਾਲ ਐਟਲੀਸਟ ਤਿੰਨ ਚਾਰ ਸਾਲ ਉਹਨਾਂ ਨੂੰ ਹੋਰ ਚਾਹੀਦੇ ਸੀਗੇ ਕਿ ਉਹ ਸਿੱਖ ਲੈਂਦੇ ਕੁਛ। ਅਜੇ ਉਹਨਾਂ ਦੇ ਜਿਸਮ ਦੇ ਅੰਦਰ ਕਈ ਤਰ੍ਹਾਂ ਦੇ ਪਰਿਵਰਤਨ ਹੋਣੇ ਬਾਕੀ ਸੀਗੇ ਜਿਹੜੇ ਜ਼ਰੂਰੀ ਸੀਗੇ। ਤਾਂ ਤੁਸੀਂ ਇੰਨੇ ਖੁਦਗਰਜ ਨਾ ਬਣੋ। ਤੁਸੀਂ ਆਪਣੇ ਆਪ ਨੂੰ ਵਿਦੇਸ਼ ਵਿੱਚ ਲੈ ਕੇ ਜਾਣ ਦੇ ਲਈ ਤੁਸੀਂ ਆਪਣੇ ਬੱਚਿਆਂ ਦੇ ਬਲੀਦਾਨ ਦੇਣੇ ਬੰਦ ਕਰ ਦਿਓ। ਤੁਸੀਂ ਆਪਣੇ ਬੱਚਿਆਂ ਦੇ ਗਲ ਵਿੱਚ ਫਾਹੇ ਪਾਉਣੇ ਬੰਦ ਕਰ ਦਿਓ। ਕਿਰਪਾ ਕਰਕੇ ਸਮਝਣ ਦੀ ਕੋਸ਼ਿਸ਼ ਕਰੋ ਕਿ ਸਮਾਂ ਬਹੁਤ ਜਿਹੜਾ ਆ ਨਾ ਉਹ ਕੀਮਤੀ ਆ, ਔਰ ਸਹੀ ਵੇਲੇ ਵਿੱਚ, ਸਹੀ ਸਮੇਂ ਵਿੱਚ ਸਹੀ ਕੰਮ ਕੀਤੇ ਹੋਏ ਹੀ ਸਹੀ ਨਤੀਜੇ ਜਿਹੜੇ ਆ ਨਾ ਉਹ ਪੈਦਾ ਕਰਨਗੇ। ਤਾਂ ਹੋਪਫੁਲੀ you can understand ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ, ਕਿ ਤੁਹਾਨੂੰ ਜ਼ਰੂਰ ਮੈਂ ਆਸ ਕਰਦੀ ਹਾਂ ਤੁਹਾਨੂੰ ਇਸ ਗੱਲ ਦੀ ਸਮਝ ਆ ਰਹੀ ਹੋਏਗੀ। ਔਰ ਅਸੀਂ ਵਾਪਸ ਆਉਂਦੇ ਹਾਂ ਪੁਆਇੰਟ ਤੇ ਕਿ ਬੁਰੀ ਸੰਗਤ ਜਿਹੜੀ ਆ ਨਾ ਉਹ ਚੰਗੇ ਲੋਕਾਂ ਨੂੰ ਵੀ ਵਿਗਾੜ ਦਿੰਦੀ ਆ। ਨਸ਼ੇ ਵਾਲੇ ਦੀ ਸੰਗਤ ਵਿੱਚ ਰਹੋਗੇ, ਚਾਰ ਪੰਜ ਸ਼ਰਾਬੀਆਂ ਦੀ ਸੰਗਤ ਇੱਕ ਸੋਫੀ ਕਰ ਰਿਹਾ ਆ, ਤਾਂ ਹੋ ਸਕਦਾ ਕਿ ਇੱਕ ਦਿਨ ਉਹ ਸੋਫੀ ਸੋਫੀ ਨਾ ਰਵੇ। ਹਾਂ, ਚਾਰ ਪੰਜ ਸੋਫੀਆਂ ਦੀ ਸੰਗਤ ਇੱਕ ਨਸ਼ੇ ਵਾਲਾ ਕਰ ਰਿਹਾ ਆ, ਤਾਂ ਜ਼ਿਆਦਾ ਚਾਂਸ ਹੈ ਕਿ ਉਹ ਨਸ਼ੇ ਵਾਲਾ ਵੀ ਜਿਹੜਾ ਆ ਉਹ ਨਸ਼ਾ ਛੱਡ ਜਾਊਗਾ। ਤਾਂ ਇਸ ਲਈ ਚੰਗੀ ਇਨਫਲੂਐਂਸ ਵਾਲੇ ਲੋਕਾਂ ਦੇ ਵਿੱਚ ਰਵੋ, ਜਿਨ੍ਹਾਂ ਦਾ ਬੋਲਬਾਲਾ ਚੰਗਾ ਆ, ਜਿਨ੍ਹਾਂ ਨੂੰ ਬੋਲਣ ਦੀ ਅਕਲ ਆ, ਜਿਨ੍ਹਾਂ ਨੂੰ ਸਾਰਾ ਕੁਛ ਜਿਨ੍ਹਾਂ ਦਾ ਠੀਕ ਆ। ਓਕੇ ਜੀ, ਸੋ ਅਸੀਂ ਨੈਕਸਟ ਦੇਖਦੇ ਹਾਂ ਪਹਿਲਾ ਯੂਹੰਨਾ ਉਹਦਾ ਛੇ ਨੰਬਰ ਅਧਿਆਇ ਅਸੀਂ ਦੇਖਾਂਗੇ। ਅਸੀਂ ਇੱਕ ਦਿਨ ਅੱਗੇ ਵੀ ਬੜੇ ਮਜ਼ੇ ਨਾਲ ਇਸ ਚੈਪਟਰ ਨੂੰ ਪੜ੍ਹਿਆ ਸੀ ਔਰ ਬੜਾ ਆਨੰਦ ਲਿਆ ਸੀ ਇਹ ਚੈਪਟਰ ਪੜ੍ਹਨ ਦਾ, ਪਰ ਅੱਜ ਅਸੀਂ ਡਿਫਰੈਂਟ ਐਂਗਲ ਤੋਂ ਅਸੀਂ ਇਹਨੂੰ ਜਿਹੜਾ ਪੜ੍ਹਾਂਗੇ। ਪਹਿਲਾ ਯੂਹੰਨਾ ਪ੍ਰਕਾਸ਼ਿਤ ਵਾਕਿਆ ਤੋਂ ਪਹਿਲਾਂ ਯੂਹੰਨਾ ਦੀਆਂ ਤਿੰਨ ਪੱਤਰੀਆਂ ਆ। ਆਓ ਅਸੀਂ ਪਹਿਲਾ ਯੂਹੰਨਾ, ਉਹਦਾ ਇੱਕੋ ਹੀ ਚੈਪਟਰ ਆ, ਅਸੀਂ ਉਹਨੂੰ ਦੇਖਾਂਗੇ। ਫਰਸਟ ਜੌਨ ਉਹਦਾ ਫਰਸਟ ਉਹਦਾ ਸਿਕਸਥ ਆਇਤ ਤੋਂ ਲੈ ਕੇ ਇਲੈਵਨਥ ਤੱਕ, ਛੇਵੀਂ ਤੋਂ ਗਿਆਰ੍ਹਵੀਂ ਆਇਤ ਤੱਕ ਅਸੀਂ ਦੇਖਾਂਗੇ। ਪਹਿਲਾ ਸੀਗਾ ਕਿ ਬੁਰੀ ਸੰਗਤ ਤੋਂ ਬਚਣਾ, ਐਂਡ ਸੈਕਿੰਡ ਥਿੰਗ is ਕਿ ਫਾਲਸ ਟੀਚਰ, ਜਿਹੜੇ ਫਾਲਸ ਟੀਚਰ ਆ, ਜਿਹੜੇ ਗਲਤ ਸਿੱਖਿਆ ਦੇਣ ਵਾਲੇ ਲੋਕੀ ਆ, ਉਹਨਾਂ ਤੋਂ ਵੀ ਬਚ ਕੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਓਕੇ ਕਰੋ ਜੀ, ਇੱਥੇ ਲਿਖਿਆ ਆ, ਅਤੇ ਪ੍ਰੇਮ ਇਹ ਹੈ ਵੀ ਅਸੀਂ ਉਹਦੇ ਹੁਕਮਾਂ ਦੇ ਅਨੁਸਾਰ ਚੱਲੀਏ। ਹੁਕਮ ਇਹੋ ਹੈ ਜਿਵੇਂ ਤੁਸੀਂ ਮੁੱਢਾਂ ਮੁੱਢੋਂ ਸੁਣਿਆ, ਜੋ ਤੁਸੀਂ ਉਸ ਉੱਤੇ ਚੱਲੋ। ਓਕੇ ਜੀ, ਸਭ ਤੋਂ ਪਹਿਲਾਂ ਬਹੁਤ ਸਾਰੇ ਲੋਕੀ ਕਹਿੰਦੇ ਕਿ ਅਸੀਂ ਪਰਮੇਸ਼ਰ ਨੂੰ ਪ੍ਰੇਮ ਕਰਦੇ ਹਾਂ, ਪਰਮੇਸ਼ਰ ਜੀ ਅਸੀਂ ਤੁਹਾਡੇ ਨਾਲ ਬਹੁਤ ਪ੍ਰੇਮ ਕਰਦੇ ਹਾਂ। ਸਾਰੇ ਲੋਕੀ ਫੁਕਰਾਪਨ ਕਰਦੇ ਆ, ਪ੍ਰੇਮ ਕੋਈ ਨਹੀਂ ਕਰ ਰਿਹਾ ਇਸ ਵੇਲੇ। ਪ੍ਰੇਮ ਜਿਹੜਾ ਕਰਦਾ ਆ ਨਾ ਉਹ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਦਾ ਹੈ, ਕਿਉਂਕਿ ਵਚਨ ਦੇ ਵਿੱਚ ਕੀ ਲਿਖਿਆ ਆ? ਪ੍ਰੇਮ ਇਹ ਹੈ ਭਈ ਅਸੀਂ ਉਹਦੇ ਹੁਕਮਾਂ ਦੇ ਅਨੁਸਾਰ ਚੱਲੀਏ। ਬਹੁਤ ਸਾਰੇ ਲੋਕੀ ਆਪਣੇ ਮਾਂ ਪਿਓ ਨੂੰ ਮਦਰ ਡੇ ਦੇ ਉੱਤੇ ਗਿਫਟ ਕਰ ਦਿੰਦੇ ਆ ਕਿ ਅਸੀਂ ਇਹਨਾਂ ਨੂੰ ਪਿਆਰ ਕਰਦੇ ਆ ਇਸ ਲਈ।
ਕੋਈ ਵੀ ਜਿਹੜਾ ਆ ਇੱਦਾਂ ਦਾ ਪਿਆਰ ਜਿਹੜਾ ਜਿਹੜਾ ਸਾਲ 'ਚ ਇੱਕ ਵਾਰੀ ਜ਼ਾਹਿਰ ਕਰਨਾ ਪਵੇ, ਉਹ ਪਿਆਰ ਨਹੀਂ ਆ। ਚਾਹੇ ਉਹ ਮਾਤਾ ਦੇ ਪ੍ਰਤੀ ਆ, ਚਾਹੇ ਉਹ ਪਿਤਾ ਦੇ ਪ੍ਰਤੀ ਆ, ਚਾਹੇ ਉਹ ਤੁਹਾਡਾ ਵੈਲੈਂਟਾਈਨ ਡੇ ਆ ਤੇ ਚਾਹੇ ਉਹ ਜਿਹੜਾ ਹੈ ਤੁਹਾਡਾ ਹੋਰ ਕੋਈ ਡੇ ਆ। ਮੈਂ ਕਹਿੰਦੀ ਇਹ ਡੇ ਜਿਹੜਾ ਸੰਡੇ ਆ, ਮੰਡੇ ਆ, ਟਿਊਜ਼ਡੇ ਆ, ਇਹ ਸਾਰੇ ਡੇ ਜਿਹੜੇ ਆ ਬਲੈਸਡ ਆ ਉਹਨਾਂ ਦੇ ਲਈ ਜਿਹੜੇ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦੇ ਆ। ਔਰ ਪ੍ਰੇਮ ਕੀ ਆ? ਜਿਹੜੇ ਜਿਹਦੇ ਨਾਲ ਪ੍ਰੇਮ ਕਰਦੇ ਆ ਨਾ, ਉਹਦੇ ਹੁਕਮ ਦੇ ਵਿੱਚ ਰਹਿੰਦੇ ਆ। ਅਗਰ ਤੁਸੀਂ ਆਪਣੇ ਪਿਤਾ ਜੀ ਨਾਲ ਪ੍ਰੇਮ ਕਰਦੇ ਆ ਤਾਂ ਤੁਸੀਂ ਆਪਣੇ ਪਿਤਾ ਦੀ ਆਗਿਆਕਾਰੀ ਕਰਦੇ ਆ। ਅਗਰ ਤੁਸੀਂ ਆਪਣੇ ਮਦਰ ਦੇ ਨਾਲ ਪ੍ਰੇਮ ਕਰਦੇ ਆ, ਤੁਸੀਂ ਆਪਣੀ ਮਦਰ ਦੀ ਵੀ ਆਗਿਆਕਾਰੀ ਕਰਦੇ ਆ ਕਿ ਜੋ ਉਹ ਚਾਹੁੰਦੇ ਆ ਤੁਸੀਂ ਉਹ ਕਰਦੇ ਆ, ਰਾਈਟ? ਓਕੇ। ਇਸੇ ਤਰ੍ਹਾਂ ਨਾਲ ਅਗਰ ਤੁਸੀਂ ਆਪਣੇ ਪਤੀ ਨਾਲ ਪ੍ਰੇਮ ਕਰਦੇ ਤੇ ਪਤਨੀ ਜਿਹੜੀ ਆ ਉਹ ਆਪਣੇ ਪਤੀ ਦੀ ਆਗਿਆਕਾਰੀ ਵਿੱਚ ਵੀ ਰਹਿੰਦੀ ਆ। ਹੁਣ ਇੱਕ ਪਤਨੀ ਕਹੇ ਕਿ ਮੈਂ ਆਪਣੇ ਪਤੀ ਨਾਲ ਤਾਂ ਬਹੁਤ ਪ੍ਰੇਮ ਕਰਦੀ ਆ, ਪਰ ਮੈਂ ਉਹ ਮੈਂ ਉਹਨੂੰ ਰੋਟੀ ਨਹੀਂ ਪਕਾ ਕੇ ਦੇਣੀ। ਇੱਕ ਪਤਨੀ ਕਹੇ ਮੈਂ ਉਹਦੇ ਨਾਲ ਪ੍ਰੇਮ ਬਹੁਤ ਕਰਦੀ ਆ, ਪਰ ਮੈਂ ਉਹਦੇ ਆਖੇ ਨਹੀਂ ਲੱਗਣਾ। ਉਹ ਕਹਿੰਦਾ ਕਿ ਤੂੰ ਅੱਜ ਨਹੀਂ ਜਾਣਾ ਪੇਕਿਆਂ ਦੇ, ਉਹ ਕਹੇ ਮੈਂ ਤਾਂ ਤੇਰੇ ਸਿਰ ਚੜ੍ਹ ਕੇ ਜਾਣਾ, ਅੱਜ ਹੀ ਜਾਣਾ, ਤੇ ਇਹ ਤਾਂ ਪ੍ਰੇਮ ਨਹੀਂ ਆ। ਇਸੇ ਤਰ੍ਹਾਂ ਅਗਰ ਇੱਕ ਪਤੀ ਕਹਿੰਦਾ ਹੈ ਕਿ ਮੈਂ ਆਪਣੀ ਪਤਨੀ ਦੇ ਨਾਲ ਬਹੁਤ ਪ੍ਰੇਮ ਕਰਦਾ ਆ, ਪਰ ਉਹ ਉਹਨੂੰ ਉਹਦੇ ਉੱਤੇ ਤਸ਼ੱਦਦ ਕਰ।